ਸਤਿ ਸ਼੍ਰੀ ਅਕਾਲ। ਮੈਂ ਪਿੰਡ ਦਾਰੁਸਲਾਮ, ਸਰਨਾ ਪਠਾਨਕੋਟ, ਹਲਕਾ ਭੋਆ ਦੀ ਰਹਿਣ ਵਾਲੀ ਹਾਂ। ਧੰਨਵਾਦ ਕਰਦੀ ਹਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਸਾਨੂੰ ਇਹ ਯੋਜਨਾ ਮੁਹਿੰਮ ਕਰਵਾਈ ਹੈ। ਹੈਲਥ ਕਾਰਡ ਜੋ ਵੀ ਬਣਿਆ, ਮਿਡਲ ਕਲਾਸ ਦੇ ਜਿਹੜੇ ਲੋਕ ਨੇ ਉਹ ਇਲਾਜ ਨਹੀਂ ਕਰਵਾ ਸਕਦੇ। ਪਹਿਲਾਂ ਕੀ ਸੀ ਕਿ ਸਾਨੂੰ ਡਰ ਲੱਗਦਾ ਸੀ, ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਹੁੰਦੇ ਅਤੇ ਅਸੀਂ ਡਰਦੇ ਸੀ ਕਿ ਵੱਡੇ ਹੋਸਪਿਟਲਾਂ ਵਿੱਚ ਜਾ ਕੇ ਆਪਾਂ ਕਿਵੇਂ ਇਲਾਜ ਕਰਵਾਵਾਂਗੇ। ਅਤੇ ਸਾਨੂੰ ਇਹ ਬਹੁਤ ਵਧੀਆ ਇੱਕ ਉਹਨਾਂ ਨੇ ਯੋਜਨਾ ਮਤਲਬ ਬਣਾਈ ਹੈ, ਅਸੀਂ ਇਲਾਜ ਵਧੀਆ ਤਰੀਕੇ ਨਾਲ ਕਰਵਾ ਸਕਦੇ ਹਾਂ। ਇਮਾਨਦਾਰੀ ਨਾਲ ਔਰ ਵਧੀਆ ਤਰੀਕੇ ਨਾਲ ਸਾਡੀ ਮਾਨ ਸਰਕਾਰ ਜੋ ਕੰਮ ਕਰ ਰਹੀ ਹੈ, ਗਰੀਬ ਪਰਿਵਾਰ ਦਾ ਉਹਨਾਂ ਨੇ ਬਹੁਤ ਜਾਣੀ ਕਿ ਸਹੂਲਤ ਦਿੱਤੀ ਹੈ। ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਆਪਣੇ ਸੀ ਐਮ ਸਾਹਿਬ ਦਾ ਅਤੇ ਜਿਨ੍ਹਾਂ ਨੇ ਇਹ ਹੈਲਥ ਕਾਰਡ ਦੀ ਮੁਹਿੰਮ ਚਲਾਈ ਹੈ ਔਰ ਸਾਡੇ ਵਾਸਤੇ ਬਹੁਤ ਹੀ ਸੁਖਾਲਾ ਹੋ ਗਿਆ।
ਵੀਰੂ ਰਾਮ ਜੀ, ਪਿੰਡ ਦਾਰੁਸਲਾਮ, ਹਲਕਾ ਭੋਆ। ਜਿਹੜਾ ਕਾਰਡ ਬਣਿਆ ਨਾ, ਇਹਦੇ ਨਾਲ ਗਰੀਬਾਂ ਨੂੰ ਥੋੜ੍ਹੀ ਜਿਹੀ ਸਹੂਲਤ ਹੋ ਗਈ ਤੇ ਅਸੀਂ ਵੱਡੇ ਹਸਪਤਾਲਾਂ 'ਚ ਨਹੀਂ ਜਾ ਸਕਦੇ। ਅਸੀਂ ਬੜਾ ਭਗਵੰਤ ਮਾਨ ਦਾ ਧੰਨਵਾਦ ਕਰਨੇ ਹਾਂ ਜਿਹਨਾਂ ਸਾਡੇ ਕਾਰਡ ਬਣਾਏ। ਆਹ ਕਾਰਡ ਬਣ ਗਿਆ, ਮਾੜਾ ਬੰਦਾ ਜਾ ਸਕਦਾ, ਇਹਨਾਂ ਨੂੰ ਸਹੂਲਤ ਮਿਲ ਗਈ ਹੈ। ਪਹਿਲਾਂ ਕੋਈ ਸਕੀਮ ਇਸ ਤਰ੍ਹਾਂ ਦੀ ਨਹੀਂ ਆਈ, ਹੁਣ ਇਹ ਪਹਿਲੀ ਵਾਰੀ ਆਈ ਹੈ, ਸਾਨੂੰ ਕਾਰਡ ਮਿਲ ਗਿਆ। ਸਾਡੇ ਆ ਪੰਜ ਜੀ ਹਾਂ ਜੀ, ਅਸੀਂ ਇਹਦੇ ਵਿੱਚ ਸ਼ਾਮਲ ਹੋ ਗਏ ਹਾਂ। ਸੀ ਓ ਸਾਹਿਬ ਦਾ ਅਸੀਂ ਬੜਾ ਧੰਨਵਾਦ ਕਰਨੇ ਹਾਂ ਕਿ ਅਸੀਂ ਬੇਡਰ ਹੋ ਕੇ ਅਸੀਂ ਕਿਤੇ ਵੀ ਇਲਾਜ ਕਰਾ ਸਕਦੇ ਹਾਂ।